ਦਰਬਾਰ ਸਾਹਿਬ ਵਿਖੇ ਨਗਰ ਕੀਰਤਨ ਦੇ ਦੌਰਾਨ ਕਲਰ ਸ਼ੋਰ ਪਟਾਕਿਆਂ ਦੇ ਨਾਲ ਹੜਕੰਪ ਮਚ ਗਿਆ। ਦਰਅਸਲ ਪਟਾਕਿਆਂ ਦਾ ਬਰੂਦ ਸੰਗਤਾਂ ਦੇ ਜਾ ਵੱਜਿਆ ਤੇ ਕਈਆਂ ਦੇ ਕੱਪੜੇ ਤੱਕ ਸੜ ਗਏ ਨੇ। ਦੱਸ ਦਈਏ ਕਿ ਸ਼੍ਰੀ ਦਰਬਾਰ ਸਾਹਿਬ ਵਿਖੇ ਨਗਰ ਕੀਰਤਨ ਦੇ ਦੌਰਾਨ ਕੁਝ ਸੰਗਤਾਂ ਦੇ ਵੱਲੋਂ ਕਲਰ ਸ਼ੋਟ ਪਟਾਕੇ ਚਲਾਏ ਗਏ, ਜਿਸ ਦੇ ਨਾਲ ਹੜਕੰਪ ਮਚ ਜਾਂਦਾ ਹੈ। ਪਟਾਕਿਆਂ ਦੇ ਵਿੱਚੋਂ ਨਿਕਲਿਆ ਬਰੂਦ ਸੰਗਤਾਂ ਤੇ ਜਾ ਵੱਜਿਆ, ਜਿਸ ਦੇ ਨਾਲ ਕਈਆਂ ਦੇ ਕੱਪੜੇ ਸੜ ਜਾਂਦੇ ਨੇ। ਅਚਾਨਕ ਹੀ ਘਟਨਾ ਕਾਰਨ ਸੰਗਤਾਂ ਦੇ ਵਿੱਚ ਭਗਦੜ ਜਿਹੀ ਮਚ ਜਾਂਦੀ ਹੈ। ਹਾਲਾਂਕਿ ਕੋਈ ਵੱਡਾ ਨੁਕਸਾਨ ਤਾਂ ਨਹੀਂ ਹੋਇਆ, ਪਰ ਮੌਕੇ ਤੇ ਪਹੁੰਚੇ ਪ੍ਰਬੰਧਕਾਂ ਨੇ ਤੁਰੰਤ ਸਥਿਤੀ ਨੂੰ ਕਾਬੂ ਕੀਤਾ ਤੇ ਸੰਗਤਾਂ ਨੂੰ ਫਿਰ ਸ਼ਾਂਤ ਕਰਵਾਇਆ ਗਿਆ।
ਐਦਾ ਕਰੋਗੇ ਨਾ, ਮੈਨੂੰ ਵੀ ਭੇਜਿਓ।
ਦਰਬਾਰ ਸਾਹਿਬ ਵਿਖੇ ਨਗਰ ਕੀਰਤਨ ਦੇ ਦੌਰਾਨ ਕਲਰ ਸ਼ੋਰ ਪਟਾਕਿਆਂ ਦੇ ਨਾਲ ਹੜਕੰਪ ਮਚ ਗਿਆ। ਦਰਅਸਲ ਪਟਾਕਿਆਂ ਦਾ ਬਰੂਦ ਸੰਗਤਾਂ ਦੇ ਜਾ ਵੱਜਿਆ ਤੇ ਕਈਆਂ ਦੇ ਕੱਪੜੇ ਤੱਕ ਸੜ ਗਏ ਨੇ। ਦੱਸ ਦਈਏ ਕਿ ਸ਼੍ਰੀ ਦਰਬਾਰ ਸਾਹਿਬ ਵਿਖੇ ਨਗਰ ਕੀਰਤਨ ਦੇ ਦੌਰਾਨ ਕੁਝ ਸੰਗਤਾਂ ਦੇ ਵੱਲੋਂ ਕਲਰ ਸ਼ੋਟ ਪਟਾਕੇ ਚਲਾਏ ਗਏ, ਜਿਸ ਦੇ ਨਾਲ ਹੜਕੰਪ ਮਚ ਜਾਂਦਾ ਹੈ। ਪਟਾਕਿਆਂ ਦੇ ਵਿੱਚੋਂ ਨਿਕਲਿਆ ਬਰੂਦ ਸੰਗਤਾਂ ਤੇ ਜਾ ਵੱਜਿਆ, ਜਿਸ ਦੇ ਨਾਲ ਕਈਆਂ ਦੇ ਕੱਪੜੇ ਸੜ ਜਾਂਦੇ ਨੇ। ਅਚਾਨਕ ਹੀ ਘਟਨਾ ਕਾਰਨ ਸੰਗਤਾਂ ਦੇ ਵਿੱਚ ਭਗਦੜ ਜਿਹੀ ਮਚ ਜਾਂਦੀ ਹੈ। ਹਾਲਾਂਕਿ ਕੋਈ ਵੱਡਾ ਨੁਕਸਾਨ ਤਾਂ ਨਹੀਂ ਹੋਇਆ, ਪਰ ਮੌਕੇ ਤੇ ਪਹੁੰਚੇ ਪ੍ਰਬੰਧਕਾਂ ਨੇ ਤੁਰੰਤ ਸਥਿਤੀ ਨੂੰ ਕਾਬੂ ਕੀਤਾ ਤੇ ਸੰਗਤਾਂ ਨੂੰ ਫਿਰ ਸ਼ਾਂਤ ਕਰਵਾਇਆ ਗਿਆ।
ਐਦਾ ਕਰੋਗੇ ਨਾ, ਮੈਨੂੰ ਵੀ ਭੇਜਿਓ।